ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਦੋਂ ਗੁਰੂ ਗੋਬਿੰਦ ਸਿੰਘ ਜੀ ਆਪਣੇ ਸਿੱਖਾਂ ਨਾਲ ਚਮਕੌਰ ਦੀ ਗੜ੍ਹੀ ਨੂੰ ਛੱਡ ਕੇ ਜਾ ਰਹੇ ਸਨ ਤਾਂ ਰਸਤੇ ਵਿੱਚ ਉਹਨਾਂ ਦਾ ਆਪਣੇ ਸਿੱਖਾਂ ਨਾਲ ਵਿਛੋੜਾ ਪੈ ਜਾਂਦਾ ਹੈ ਅਤੇ ਉਹ ਇਕੱਲੇ ਰਹਿ ਜਾਂਦੇ ਹਨ। ਫਿਰ ਗੁਰੂ ਜੀ ਨੂੰ ਰਸਤੇ ਵਿੱਚ ਅਲਫੂ ਤੇ ਗਾਮੂ ਨਾਮ ਦੇ ਦੋ ਗੁੱਜਰ ਮਿਲਦੇ ਹਨ। ਗੁੱਜਰ ਗੁਰੂ ਜੀ ਨੂੰ ਪਹਿਚਾਣ ਲੈਂਦੇ ਸਨ ਅਤੇ ਕਹਿੰਦੇ, ਅਸੀਂ ਤੁਹਾਨੂੰ ਫੜ ਕੇ ਸਰਹੰਦ ਲੈ ਜਾਵਾਂਗੇ ਅਤੇ ਨਵਾਬ ਕੋਲੋਂ ਬਹੁਤ ਵੱਡਾ ਇਨਾਮ ਪ੍ਰਾਪਤ ਕਰਾਂਗੇ। ਫਿਰ ਗੁਰੂ ਜੀ ਆਪਣੇ ਗਲ ਵਿੱਚ ਪਈ ਸੋਨੇ ਦੀ ਮਾਲਾ ਉਤਾਰ ਕੇ ਉਹਨਾਂ ਨੂੰ ਦੇ ਦਿੰਦੇ ਹਨ ਅਤੇ ਕਹਿੰਦੇ, ਆਹ ਲਓ ਆਪਣਾ ਇਨਾਮ ਤੇ ਇੱਥੋਂ ਚਲੇ ਜਾਓ। ਗੁੱਜਰ ਮਾਲਾ ਆਪਣੇ ਕੋਲ ਰੱਖ ਕੇ ਕਹਿੰਦੇ, ਅਸੀਂ ਤੁਹਾਨੂੰ ਸਰਹੰਦ ਫੜਾ ਕੇ ਇਸ ਤੋਂ ਵੀ ਵੱਡਾ ਇਨਾਮ ਪ੍ਰਾਪਤ ਕਰਾਂਗੇ। ਫਿਰ ਉਹਨਾਂ ਦੀ ਗੱਲ ਸੁਣ ਕੇ ਗੁਰੂ ਜੀ ਕਹਿੰਦੇ, ਅਸੀਂ ਜਾ ਰਹੇ ਹਾਂ, ਜੇਕਰ ਹਿੰਮਤ ਹੈ ਤਾਂ ਰੋਕ ਲਵੋ। ਫਿਰ ਉਹਨਾਂ ਦੋਹਾਂ ਨੇ ਡਾਂਗਾਂ ਨਾਲ ਗੁਰੂ ਜੀ ਉੱਤੇ ਵਾਰ ਕਰ ਦਿੱਤਾ, ਜਿਸ ਨੂੰ ਗੁਰੂ ਜੀ ਨੇ ਆਪਣੀ ਸ਼ਮਸ਼ੀਰ ਨਾਲ ਰੋਕ ਲਿਆ ਅਤੇ ਇੱਕ ਹੀ ਝਟਕੇ ਨਾਲ ਦੋਵਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਦੋਂ ਸਭ ਤੋਂ ਪਹਿਲੀ ਵਾਰ ਬਾਬਾ ਦੀਪ ਸਿੰਘ ਜੀ ਅਨੰਦਪੁਰ ਵਿਖੇ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨਾਂ ਨੂੰ ਪਰਿਵਾਰ ਸਹਿਤ ਗਏ ਤਾਂ ਬਾਬਾ ਦੀਪ ਸਿੰਘ ਜੀ ਨੇ ਦੇਖਿਆ ਗੁਰੂ ਗੋਬਿੰਦ ਸਿੰਘ ਜੀ ਆਪ ਸੰਗਤਾਂ ਦੀ ਸੇਵਾ ਕਰ ਰਹੇ ਹਨ। ਸਤਿਗੁਰ ਜੀ ਆਪ ਸੰਗਤਾਂ ਦੀ ਸੇਵਾ ਕਰਕੇ ਉਹਨਾਂ ਦੀ ਸ਼ਖਸੀਅਤ ਦਾ ਵਿਕਾਸ ਕਰ ਰਹੇ ਹਨ। ਦੀਵਾਨ ਦੀ ਸਮਾਪਤੀ ਤੋਂ ਬਾਅਦ ਸਾਰਾ ਪਰਿਵਾਰ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਦਰਸ਼ਨਾਂ ਲਈ ਹਾਜ਼ਰ ਹੋਇਆ। ਗੁਰੂ ਸਾਹਿਬ ਜੀ ਨੇ ਪਿਆਰ ਨਾਲ ਤੱਕਿਆ ਤੇ ਬਾਬਾ ਦੀਪ ਸਿੰਘ ਜੀ ਨੂੰ ਪੁੱਛਿਆ, ਪੁੱਤਰਾ, ਘੋੜਸਵਾਰੀ ਤੇ ਸ਼ਸਤਰ ਵਿੱਦਿਆ ਆਉਂਦੀ ਹੈ? ਤੇ ਬਾਬਾ ਦੀਪ ਸਿੰਘ ਜੀ ਨੇ ਬੜੀ ਨਿਮਰਤਾ ਨਾਲ ਜਵਾਬ ਦਿੱਤਾ, ਸਤਿਗੁਰ ਜੀ, ਆਪ ਜੀ ਦੀ ਮਿਹਰ ਨਾਲ ਘੋੜਸਵਾਰੀ ਵੀ ਸਿੱਖੀ ਹੈ ਤੇ ਸ਼ਸਤਰ ਵਿੱਦਿਆ ਵੀ, ਪਰ ਮੇਰੇ ਵਿੱਚ ਇੰਨੇ ਗੁਣ ਨਹੀਂ ਹਨ ਜਿੰਨੇ ਆਪ ਜੀ ਦੇ ਸਿੱਖਾਂ ਵਿੱਚ ਹਨ। ਬਾਬਾ ਦੀਪ ਸਿੰਘ ਜੀ ਦੇ ਜਵਾਬ ਵਿੱਚ ਨਿਮਰਤਾ ਹਲੀਮੀ ਤੱਕ ਕੇ ਪਾਤਸ਼ਾਹ ਜੀ ਨੇ ਬਚਨ ਕੀਤਾ, ਅੰਮ੍ਰਿਤ ਛਕੋ, ਸਿੰਘ ਸਜੋ, ਇੱਕ ਦਿਨ ਤੁਹਾਡੀ ਬਹਾਦਰੀ ਦੀਆਂ ਲੋਕ ਵਾਰਾਂ ਗਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਗੁਰੂ ਗੋਬਿੰਦ ਸਿੰਘ ਜੀ ਨੇ ਜ਼ਮੀਨ ਵਿੱਚ ਬਰਛਾ ਮਾਰ ਕੇ ਪਾਣੀ ਪ੍ਰਗਟ ਕੀਤਾ। ਜਦੋਂ ਗੁਰੂ ਗੋਬਿੰਦ ਸਿੰਘ ਜੀ ਪਿੰਡ ਢਕੋਲੀ ਵਿੱਚ ਪਹੁੰਚੇ, ਉਸ ਸਮੇਂ ਇੱਥੇ ਸਿੱਖੀ ਦੇ ਕਾਫੀ ਪੈਰੋਕਾਰ ਸਨ, ਕਿਉਂਕਿ ਇਸ ਪਿੰਡ ਦੀ ਸਥਾਪਨਾ ਬਾਬਾ ਗੁਰਦਿੱਤਾ ਜੀ ਨੇ ਕੀਤੀ ਸੀ। ਗੁਰੂ ਜੀ ਦੇ ਆਉਣ ਦੀ ਖਬਰ ਸੁਣ ਕੇ ਚੌਧਰੀ ਈਸ਼ਰ ਦਾਸ ਪਿੰਡ ਵਾਸੀਆਂ ਸਮੇਤ ਗੁਰੂ ਜੀ ਦਾ ਆਸ਼ੀਰਵਾਦ ਲੈਣ ਲਈ ਆਇਆ। ਗੁਰੂ ਜੀ ਨੇ ਪਿੰਡ ਦੀ ਭਲਾਈ ਬਾਰੇ ਪੁੱਛਿਆ। ਚੌਧਰੀ ਨੇ ਕਿਹਾ, ਪਿੰਡ ਵਿੱਚ ਪਾਣੀ ਦਾ ਸਰੋਤ ਨਾ ਹੋਣ ਕਰਕੇ ਸੁਖਨਾ ਨਦੀ ਤੱਕ ਜਾਣਾ ਪੈਂਦਾ ਹੈ, ਤੁਸੀਂ ਕਿਰਪਾ ਕਰੋ, ਪਿੰਡ ਨੂੰ ਪਾਣੀ ਬਖਸ਼ੋ। ਗੁਰੂ ਜੀ ਨੇ ਆਪਣਾ ਬਰਛਾ ਜ਼ਮੀਨ ਵਿੱਚ ਮਾਰਿਆ ਤਾਂ ਪਾਣੀ ਦਾ ਸੋਮਾ ਪ੍ਰਗਟ ਹੋ ਗਿਆ। ਪਾਣੀ ਦੇਖ ਕੇ ਸਾਰੇ ਖੁਸ਼ ਹੋ ਗਏ। ਗੁਰੂ ਜੀ ਨੇ ਚੌਧਰੀ ਨੂੰ ਪੈਸੇ ਦਿੱਤੇ ਤੇ ਖੂਹ ਬਣਾਉਣ ਲਈ ਕਿਹਾ ਤੇ ਬਚਨ ਕੀਤੇ, ਇਸ ਜਗ੍ਹਾ ਨੂੰ ਬਾਉਲੀ ਸਾਹਿਬ ਦੇ ਨਾਮ ਨਾਲ ਜਾਣਿਆ ਜਾਵੇਗਾ। ਅੱਜ ਇਸ ਅਸਥਾਨ ਤੇ ਗੁਰਦੁਆਰਾ ਬਾਉਲੀ ਸਾਹਿਬ ਪਿੰਡ ਢਕੋਲੀ, ਪੰਚਕੂਲਾ, ਹਰਿਆਣੇ ਵਿੱਚ ਸੁਸ਼ੋਭਿਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਜੀ ਬਚਪਨ ਵਿੱਚ ਆਪਣੇ ਸਾਥੀਆਂ ਨਾਲ ਰਾਜਾ ਫਤਿਹ ਚੰਦ ਮੈਣੀ ਦੇ ਮਹਿਲ ਵਿੱਚ ਖੇਡਣ ਆਇਆ ਕਰਦੇ ਸਨ। ਰਾਣੀ ਵਿਸੰਬਰਾ ਦੇਵੀ ਬਾਲ ਗੁਰੂ ਜੀ ਨੂੰ ਖੇਡਦਾ ਦੇਖ ਕੇ ਸੋਚਦੀ ਸੀ, ਐਸਾ ਲਾਲ ਮੇਰੇ ਘਰ ਵੀ ਹੋਏ। ਗੁਰੂ ਸਾਹਿਬ ਜੀ ਰਾਣੀ ਦੀ ਇੱਛਾ ਨੂੰ ਜਾਣਦੇ ਹੋਏ ਖੇਡਦੇ ਖੇਡਦੇ ਰਾਣੀ ਦੀ ਗੋਦ ਵਿੱਚ ਬੈਠ ਗਏ ਅਤੇ ਬਚਨ ਕੀਤਾ, ਮਾਤਾ ਜੀ, ਮੈਂ ਅੱਜ ਤੋਂ ਤੁਹਾਡਾ ਧਰਮ ਪੁੱਤਰ ਹਾਂ, ਆਪ ਜੀ ਮੇਰੇ ਧਰਮ ਦੀ ਮਾਤਾ ਹੋ। ਰਾਣੀ ਦੀਆਂ ਅੱਖਾਂ ਵਿੱਚ ਅਥਰੂ ਆ ਗਏ ਅਤੇ ਮਨ ਦੀ ਇੱਛਾ ਦੱਸੀ। ਗੁਰੂ ਜੀ ਕਹਿੰਦੇ, ਮੇਰੇ ਵਰਗਾ ਤੇ ਸੰਸਾਰ ਵਿੱਚ ਮੈਂ ਹੀ ਹਾਂ, ਇਸ ਲਈ ਮੈਂ ਆਪ ਦਾ ਧਰਮ ਪੁੱਤਰ ਬਣਦਾ ਹਾਂ ਅਤੇ ਮੇਰੇ ਨਾਲ ਨਾਲ ਤੁਹਾਡਾ ਨਾਮ ਵੀ ਸੰਸਾਰ ਉੱਪਰ ਸਦਾ ਅਮਰ ਰਹੇਗਾ। ਫਿਰ ਗੁਰੂ ਜੀ ਤੇ ਉਹਨਾਂ ਦੇ ਹਾਣੀਆਂ ਨੂੰ ਭੁੱਖ ਲੱਗਣ ਤੇ ਰਾਣੀ ਨੇ ਪੂੜੀਆਂ, ਘੁੰਗਣੀਆਂ ਤੇ ਕੜਾਹ ਪ੍ਰਸ਼ਾਦ ਛਕਾਇਆ। ਫਿਰ ਸਮਾਂ ਪਾ ਕੇ ਜਦੋਂ ਗੁਰੂ ਜੀ anandpur sahib ਨੂੰ ਚੱਲੇ ਤਾਂ ਰਾਣੀ ਨੇ ਪੁੱਛਿਆ, ਆਪ ਜੀ ਦੇ ਦਰਸ਼ਨ ਕਿਸ ਤਰ੍ਹਾਂ ਹੋਇਆ ਕਰਨਗੇ? ਤਾਂ ਆਪ ਜੀ ਨੇ ਕਿਹਾ, ਪੂੜੀਆਂ, ਘੁੰਗਣੀਆਂ, ਕੜਾਹ ਪ੍ਰਸ਼ਾਦ ਬੱਚਿਆਂ ਵਿੱਚ ਵਰਤਾਇਆ ਕਰੋ, ਅਸੀਂ ਬੱਚਿਆਂ ਵਿੱਚ ਹਾਜ਼ਰ ਨਾਜ਼ਰ ਹੋਇਆ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਜੀ ਵੱਲੋਂ ਪਿਤਾ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਤੋਂ ਬਾਅਦ ਸਿੱਖਾਂ ਨੂੰ ਕੀ ਉਪਦੇਸ਼ ਦਿੱਤਾ ਗਿਆ? ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦ ਹੋਣ ਤੋਂ ਬਾਅਦ ਉਹਨਾਂ ਦੇ ਸੀਸ ਦਾ ਸੰਸਕਾਰ ਗੁਰਦੁਆਰਾ ਸੀਸਗੰਜ ਸਾਹਿਬ ਅਨੰਦਪੁਰ ਵਿਖੇ ਕੀਤਾ ਗਿਆ। ਗੁਰੂ ਗੋਬਿੰਦ ਸਿੰਘ ਜੀ ਉਸ ਸਮੇਂ ਛੋਟੀ ਉਮਰ ਦੇ ਸਨ। ਉਹਨਾਂ ਨੇ ਸਿੱਖਾਂ ਨੂੰ ਆਜ਼ਾਦੀ ਲਈ ਲੜਨ ਤੇ ਜ਼ੁਲਮ ਅਤੇ ਬੇਇਨਸਾਫੀ ਵਿਰੁੱਧ ਜੰਗ ਲੜਨ ਲਈ ਤਿਆਰ ਰਹਿਣ ਲਈ ਕਿਹਾ। ਇੱਥੇ ਇੱਕ ਪੁਰਾਣੀ ਇਮਾਰਤ ਹੈ ਜਿਸ ਬਾਰੇ ਕਿਹਾ ਜਾਂਦਾ ਹੈ ਇਹ ਅਠਾਰਾਂ ਸੌ ਉਣਾਨਵੇਂ ਵਿੱਚ ਇੱਕ ਪੁਜਾਰੀ ਮਾਨ ਸਿੰਘ ਦੁਆਰਾ ਬਣਾਈ ਗਈ ਸੀ। ਇਸ ਵਿੱਚ ਇੱਕ ਚੌਂਕੀ ਦੇ ਦੋਵੇਂ ਪਾਸੇ ਇੱਕ ਪੰਜ ਭੁਜੀ ਕਮਰਾ ਹੈ, ਜਿਸ ਉੱਤੇ ਸ਼ੀਸ਼ੇ ਦੇ ਪੈਨਲਾਂ ਪਿੱਛੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ। ਚੌਂਕੀ ਉਸ ਜਗ੍ਹਾ ਨੂੰ ਦਰਸਾਉਂਦੀ ਹੈ ਜਿੱਥੇ ਪਿਤਾ ਦੇ ਅੰਤਿਮ ਸੰਸਕਾਰ ਦੌਰਾਨ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਸਿੱਖਾਂ ਨੂੰ ਉਪਦੇਸ਼ ਦਿੱਤਾ ਸੀ। ਅੱਜ ਇਸ ਸਥਾਨ ਤੇ ਗੁਰਦੁਆਰਾ ਅਕਾਲ ਬੁੰਗਾ ਸਾਹਿਬ ਸੁਸ਼ੋਭਿਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਕੀ ਤੁਸੀਂ ਜਾਣਦੇ ਹੋ ਕਿ ਔਰੰਗਜ਼ੇਬ ਨੇ ਲੋਕਾਂ ਨੂੰ ਗੁਲਾਮ ਕਰਨ ਲਈ ਕਿਹੜੇ ਹੁਕਮ ਦਿੱਤੇ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਉਸ ਦੇ ਹੁਕਮਾਂ ਦਾ ਕੀ ਜਵਾਬ ਦਿੱਤਾ ਸੀ? ਜਦੋਂ ਔਰੰਗਜ਼ੇਬ ਨੇ ਕਿਹਾ, ਮੇਰੇ ਰਾਜ ਵਿੱਚ ਕੋਈ ਵੀ ਪੱਗ ਨਹੀਂ ਬੰਨ੍ਹੇਗਾ, ਕਿਉਂਕਿ ਉਸ ਵੇਲੇ ਪੱਗ ਸਿਰਫ ਰਾਜੇ ਪਹਿਨਦੇ ਸੀ, ਬਾਕੀ ਸਾਰੇ ਲੋਕ ਟੋਪੀ ਪਾਉਂਦੇ ਸੀ। ਇਸ ਤੋਂ ਇਲਾਵਾ ਉਹਨੇ ਕਿਹਾ, ਮੇਰੇ ਰਾਜ ਵਿੱਚ ਕੋਈ ਢੋਲਕੀ ਨਹੀਂ ਵਜਾਵੇਗਾ ਤੇ ਸੰਗੀਤ ਨਹੀਂ ਸੁਣੇਗਾ, ਨਾ ਕੋਈ ਸ਼ਾਹੀ ਲਿਬਾਸ ਪਹਿਨੇਗਾ ਤੇ ਨਾ ਹੀ ਕੋਈ ਕਲਗੀ ਸਜਾਵੇਗਾ, ਕੋਈ ਆਪਦੇ ਕੋਲ ਸ਼ਸਤਰ ਨਹੀਂ ਰੱਖੇਗਾ ਤੇ ਨਾ ਹੀ ਕੋਈ ਘੋੜੇ ਦੀ ਸਵਾਰੀ ਕਰੇਗਾ। ਜਦੋਂ ਗੁਰੂ ਗੋਬਿੰਦ ਸਿੰਘ ਜੀ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਉਸ ਦੇ ਜਵਾਬ ਵਿੱਚ ਕਿਹਾ, ਉਹ ਇੱਕ ਪੱਗ ਦੀ ਗੱਲ ਕਰਦਾ ਹੈ, ਮੇਰਾ ਖਾਲਸਾ ਡੇਢ ਪੱਗ ਬੰਨ੍ਹਿਆ ਕਰੇਗਾ। ਇੱਕ ਘੋੜੇ ਦੀ ਗੱਲ ਕਰਦਾ ਹੈ, ਮੇਰਾ ਖਾਲਸਾ ਦੋ ਘੋੜੇ ਦੀ ਸਵਾਰੀ ਕਰੇਗਾ ਤੇ ਮੇਰਾ ਖਾਲਸਾ ਢੋਲਕੀ ਨਹੀਂ ਸਗੋਂ ਨਗਾੜਾ ਵਜਾਇਆ ਕਰੇਗਾ। ਗੁਰੂ ਗੋਬਿੰਦ ਸਿੰਘ ਜੀ ਕਹਿੰਦੇ, ਉਹ ਸ਼ਸਤਰ ਕੋਲ ਰੱਖਣ ਦੀ ਗੱਲ ਕਰਦਾ ਹੈ, ਮੇਰਾ ਖਾਲਸਾ ਸ਼ਸਤਰ ਧਾਰਨ ਕਰਕੇ ਤਿਆਰ ਬਰ ਤਿਆਰ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਇੱਕ ਮੁਸਲਮਾਨ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਜ਼ਖਮ ਦੀ ਪੱਟੀ ਖੋਲ੍ਹੀ, ਗੁਰੂ ਗੋਬਿੰਦ ਸਿੰਘ ਜੀ anandpur sahib ਦਾ ਕਿਲ੍ਹਾ ਛੱਡਣ ਤੋਂ ਚੌਦਾਂ ਦਿਨਾਂ ਬਾਅਦ ਵੀਹ ਪੋਹ ਸਤਾਰਾਂ ਸੌ ਪੰਜ ਈਸਵੀ ਨੂੰ ਤਖਤਪੁਰੇ ਤੋਂ ਹੁੰਦੇ ਹੋਏ ਪਿੰਡ ਮੱਦੇ ਕੇ ਪਹੁੰਚੇ। ਤੀਰ ਤਲਵਾਰ ਚਲਾਉਣ ਕਰਕੇ ਗੁਰੂ ਜੀ ਦੇ ਹੱਥ ਦੀ ਉਂਗਲ ਉੱਪਰ ਜ਼ਖਮ ਹੋ ਗਿਆ ਸੀ ਤੇ ਉਂਗਲ ਪੱਕੀ ਹੋਣ ਕਰਕੇ ਪੱਟੀ ਨਾਲ ਚਿੰਬੜ ਜਾਂਦੀ ਹੈ। ਇੱਥੇ ਸੰਘਣਾ ਜੰਗਲ ਹੋਣ ਕਰਕੇ ਮੁਸਲਮਾਨ ਲੁਹਾਰ ਪਸ਼ੂ ਚਰਾ ਰਿਹਾ ਹੁੰਦਾ ਹੈ। ਗੁਰੂ ਜੀ ਨੇ ਉਸ ਨੂੰ ਪਿੰਡ ਵਿੱਚ ਕੋਈ ਵੈਦ ਹੋਣ ਬਾਰੇ ਪੁੱਛਿਆ ਤਾਂ ਲੁਹਾਰ ਨੇ ਪਿੰਡ ਵਿੱਚ ਵੈਦ ਨਾ ਹੋਣ ਦੀ ਗੱਲ ਕਹਿੰਦੇ ਹੋਏ ਬੇਨਤੀ ਕੀਤੀ, ਮੈਂ ਮੁਸਲਮਾਨ ਹਾਂ, ਜੇਕਰ ਇਜਾਜ਼ਤ ਹੋਵੇ ਤਾਂ ਪੱਟੀ ਉਤਾਰ ਦੇਵਾਂ। ਗੁਰੂ ਜੀ ਕਹਿੰਦੇ, ਸਾਡਾ ਧਰਮ ਨਾਲ ਕੋਈ ਵੈਰ ਵਿਰੋਧ ਨਹੀਂ, ਕੇਵਲ ਜੁਰਮ ਨਾਲ ਹੈ, ਤੂੰ ਪੱਟੀ ਖੋਲ੍ਹ। ਉਸਨੇ ਮੂੰਹ ਦੀ ਭਾਫ ਦੇ ਕੇ ਪੱਟੀ ਖੋਲ੍ਹ ਦਿੱਤੀ। ਗੁਰੂ ਜੀ ਨੇ ਖੁਸ਼ ਹੋ ਕੇ ਕਿਹਾ, ਤੁਸਾਂ ਨੇ ਹੁੱਕਾ ਨਹੀਂ ਪੀਣਾ ਤੇ ਵੱਟੇ ਦਾ ਸਾਕ ਨਹੀਂ ਲੈਣਾ, ਤੁਹਾਡੀ ਕੁੱਲ ਵਿੱਚ ਵਾਧਾ ਹੋਵੇਗਾ। ਬਾਅਦ ਵਿੱਚ ਗੁਰੂ ਸਾਹਿਬ ਜੀ ਦੇ ਬਚਨ ਪੂਰੇ ਹੋਏ, ਪਰ ਹੌਲੀ-ਹੌਲੀ ਉਸ ਦਾ ਪਰਿਵਾਰ ਗੁਰੂ ਜੀ ਦੇ ਬਚਨਾਂ ਤੋਂ ਮੁਨਕਰ ਹੋ ਗਿਆ ਤੇ ਉਸ ਦੀ ਕੁੱਲ ਦਾ ਨਾਸ਼ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਥੀ ਨੂੰ ਦੇਖ ਕੇ ਗੁਰੂ ਗੋਬਿੰਦ ਸਿੰਘ ਜੀ ਨੂੰ ਧੋਖਾ ਦੇਣ ਵਾਲਾ ਸਿੱਖ ਕਿਵੇਂ ਮਰਿਆ? ਪਹਾੜੀ ਰਾਜਿਆਂ ਨੇ ਲਗਾਤਾਰ ਹੋ ਰਹੀ ਹਾਰ ਤੋਂ ਬਾਅਦ ਕਿਲ੍ਹਾ ਲੋਹਗੜ੍ਹ ਨੂੰ ਫਤਿਹ ਕਰਨ ਲਈ ਇੱਕ ਮਸਤ ਹਾਥੀ ਨੂੰ ਸ਼ਰਾਬ ਪਿਲਾ ਕੇ ਕਿਲ੍ਹੇ ਉੱਤੇ ਹਮਲਾ ਕਰਨ ਬਾਰੇ ਸੋਚਿਆ। ਜਦੋਂ ਗੁਰੂ ਗੋਬਿੰਦ ਸਿੰਘ ਜੀ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹਨਾਂ ਨੇ ਭਾਈ ਦੁਨੀ ਚੰਦ ਨੂੰ ਹਾਥੀ ਨਾਲ ਲੜਨ ਲਈ ਹੁਕਮ ਕੀਤਾ। ਦੁਨੀ ਚੰਦ ਉਸ ਸਮੇਂ ਤਾਂ ਕੁਝ ਨਾ ਬੋਲਿਆ। ਬਾਅਦ ਵਿੱਚ ਸਿੱਖ ਸ਼ਰਧਾਲੂਆਂ ਨੂੰ ਕਹਿੰਦਾ, ਕਿੱਥੇ ਉਹ ਹਾਥੀ ਤੇ ਕਿੱਥੇ ਮੈਂ, ਮੈਂ ਹਾਥੀ ਦਾ ਮੁਕਾਬਲਾ ਕਿਵੇਂ ਕਰ ਸਕਦਾ ਹਾਂ? ਦੁਨੀ ਚੰਦ ਨੇ anandpur sahib ਦਾ ਕਿਲ੍ਹਾ ਛੱਡਣ ਬਾਰੇ ਸੋਚਿਆ ਤੇ ਰਾਤ ਨੂੰ ਕਿਲ੍ਹੇ ਦੀ ਕੰਧ ਟੱਪਦਿਆਂ ਹੋਇਆਂ ਸਰੀਰ ਭਾਰਾ ਹੋਣ ਕਰਕੇ ਉਸ ਦੀ ਲੱਤ ਟੁੱਟ ਗਈ ਤੇ ਉਹ ਆਪਣੇ ਪਿੰਡ ਭੱਜ ਗਿਆ। ਅਗਲੇ ਦਿਨ ਜਦੋਂ ਗੁਰੂ ਜੀ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਬਚਨ ਕੀਤੇ, ਜਿਸ ਮੌਤ ਤੋਂ ਡਰਦਾ ਹੋਇਆ ਉਹ ਭੱਜਿਆ ਹੈ, ਉਹ ਉਸ ਨੂੰ ਘਰ ਬੈਠੇ ਵੀ ਆ ਜਾਣੀ ਹੈ। ਅਗਲੇ ਦਿਨ ਹੀ ਸੱਪ ਲੜਨ ਨਾਲ ਦੁਨੀ ਚੰਦ ਦੀ ਮੌਤ ਹੋ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਦਿੱਲੀ ਦੇ ਗੁਰਦੁਆਰਾ ਮੋਤੀ ਬਾਗ ਤੋਂ ਲਾਲ ਕਿਲ੍ਹੇ ਵਿੱਚ ਬੈਠੇ ਬਹਾਦਰ ਸ਼ਾਹ ਦੇ ਪਲੰਘ ਤੇ ਤੀਰ ਮਾਰਿਆ, ਇਹਨਾਂ ਦੋਵੇਂ ਸਥਾਨਾਂ ਦੇ ਵਿਚਕਾਰ ਸਿੱਧੀ ਦੂਰੀ ਦਸ ਕਿਲੋਮੀਟਰ ਦੀ ਹੈ। ਗੁਰੂ ਸਾਹਿਬ ਨੇ ਇਹ ਨਿਸ਼ਾਨਾ ਆਪਣੇ ਨੌ ਟੰਕੀ ਕਮਾਨ ਨਾਲ ਲਾਇਆ ਸੀ। ਇਸ ਨੌ ਟੰਕੀ ਕਮਾਨ ਦੇ ਬੱਕਰੇ ਦੀ ਸਾਹ ਰਗ ਦਾ ਚਿੱਲਾ ਚੜ੍ਹਦਾ ਸੀ। ਸਾਹ ਰਗ ਦੀ ਮਜ਼ਬੂਤੀ ਕਰਕੇ ਹੀ ਤੀਰ ਦੀ ਮਾਰ ਇੰਨੀ ਦੂਰ ਤੱਕ ਹੋ ਜਾਂਦੀ ਸੀ। ਇਸ ਨੌ ਟੰਕੀ ਕਮਾਨ ਦੇ ਚਿੱਲੇ ਨੂੰ ਖਿੱਚਣ ਵਿੱਚ ਸਵਾ ਦੋ ਕੁਇੰਟਲ ਵਜ਼ਨ ਚੁੱਕਣ ਜਿੰਨਾ ਜ਼ੋਰ ਲੱਗਦਾ ਸੀ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਇੱਕ ਨਵੇਂ ਇਤਿਹਾਸਕ ਵਿਸ਼ੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।